ਜਿਹੜਾ ਪਤੀ ਆਪਣੀ ਪਤਨੀ ਨੂੰ ਇਹ ਗੱਲ ਕਹਿ ਦਿੰਦਾ ਆ, ਉਹ ਸਮਝ ਲਓ ਕਿ ਉਸ ਔਰਤ ਨੂੰ ਜਿਉਂਦੇ ਜੀ ਹੀ ਲਾਸ਼ ਵਾਂਗ ਬਣਾ ਦਿੰਦਾ, ਕਿਉਂਕਿ ਪਤੀ ਦੇ ਕਹੇ ਹੋਏ ਸ਼ਬਦ ਔਰਤ ਨੂੰ ਅੰਦਰ ਹੀ ਅੰਦਰ ਖਾ ਜਾਂਦੇ ਨੇ। ਕਹਿਣ ਤੋਂ ਭਾਵ ਕਿ ਉਹਦੀਆਂ ਖੁਸ਼ੀਆਂ ਨੂੰ, ਉਹਦੇ ਚਾਵਾਂ ਦਾ ਕਤਲ ਕਰ ਦਿੰਦੇ ਨੇ, ਉਹਨੂੰ ਮਰਿਆਂ ਵਰਗੀ, ਲਾਸ਼ ਵਰਗੀ ਕਰ ਦਿੰਦੇ ਨੇ। ਉਹ ਬੇਸ਼ੱਕ ਘਰ ਦਾ ਹੀ ਕੰਮ ਵੀ ਕਰੇ, ਸਾਰਾ ਘਰ ਨੂੰ ਸਾਂਭੇ ਵੀ, ਰਿਸ਼ਤੇਦਾਰੀ 'ਚ ਆਵੇ ਜਾਵੇ ਵੀ, ਲੇਕਿਨ ਉਹ ਅੰਦਰੋਂ ਇੰਨੀ ਮਰ ਚੁੱਕੀ ਹੁੰਦੀ ਆ, ਜਦੋਂ ਉਹਦਾ ਪਤੀ ਇੱਕ ਅਜਿਹਾ ਸ਼ਬਦ ਉਹਨੂੰ ਬੋਲ ਦਿੰਦਾ ਆ ਜਿਹਦੇ ਨਾਲ ਉਹਦੀ ਜ਼ਿੰਦਗੀ ਜਿਹੜੀ ਦੁੱਖਾਂ ਦੇ ਵਿੱਚ ਬਦਲ ਜਾਂਦੀ। ਤੁਸੀਂ ਵੇਖਿਆ ਹੋਣਾ ਕਿ ਜਦੋਂ ਮਨੁੱਖੀ ਰਿਸ਼ਤਿਆਂ ਦੇ ਵਿੱਚ ਆਪਾਂ ਕੋਈ ਰਿਸ਼ਤਾ ਕਰਦੇ ਹਾਂ ਕਿਸੇ ਧੀ ਪੁੱਤ ਦਾ, ਕੁੜੀ ਦਾ ਰਿਸ਼ਤਾ ਕਰਦੇ ਹਾਂ ਜਾਂ ਮੁੰਡੇ ਦਾ ਰਿਸ਼ਤਾ ਕਰਦੇ, ਤਾਂ ਹਮੇਸ਼ਾ ਕੁੜੀ ਵਾਲਿਆਂ ਦੀ ਇੱਕੋ ਪਹਿਲ ਹੁੰਦੀ ਆ ਕਿ ਮੁੰਡਾ ਆਰਥਿਕ ਤੌਰ 'ਤੇ ਸੌਖਾ ਹੋਵੇ। ਭਾਵੇਂ ਉਹ ਉਹਦਾ ਦਿਮਾਗੀ ਲੈਵਲ ਕਿੰਨਾ ਘੱਟ ਹੋਵੇ ਜਾਂ ਵੱਧ ਹੋਵੇ, ਉਹਨੂੰ ਘੱਟ ਤਰਜੀਹ ਦਿੱਤੀ ਜਾਂਦੀ ਆ, ਉਹਦੇ ਰੰਗ ਰੂਪ ਨੂੰ ਵੀ ਘੱਟ ਤਰਜੀਹ ਦਿੱਤੀ ਜਾਂਦੀ ਆ। ਕਦੀ ਉਹਦਾ ਇਹ ਨਹੀਂ ਹਿਸਾਬ ਲਾਇਆ ਜਾਂਦਾ ਕਿ ਸਾਡੀ ਧੀ ਦੀ ਸੋਚ ਦੇ ਬਰਾਬਰ ਦਾ ਆ ਜਾਂ ਸਾਡੀ ਧੀ ਦੇ ਵਿਚਾਰਾਂ ਦੇ ਬਰਾਬਰ ਦਾ। ਇਸ ਗੱਲ ਨੂੰ ਬਹੁਤ ਘੱਟ ਪਹਿਲ ਦਿੱਤੀ ਜਾਂਦੀ ਆ। ਤੇ ਕੀ ਹੁੰਦਾ ਕਿ ਮਨੁੱਖੀ ਰਿਸ਼ਤਿਆਂ ਵਿੱਚ ਝਗੜੇ ਹੋਣੇ ਆਮ ਜਿਹੀ ਗੱਲ ਹੁੰਦੀ ਆ। ਜਦੋਂ ਨਵੇਂ ਆਪਾਂ ਘਰ 'ਚ ਜਾਣਾ, ਕਿਸੇ ਔਰਤ ਨੇ ਦੂਜੇ ਘਰ 'ਚ ਜਾਣਾ, ਉਹਨੂੰ ਉਸ ਘਰ ਦੇ ਮਾਪਦੰਡ ਨਹੀਂ ਪਤਾ ਹੁੰਦਾ, ਉਹਨੂੰ ਉਸ ਘਰ ਦੀਆਂ ਰਿਸ਼ਤੇਦਾਰੀਆਂ ਦਾ ਨਹੀਂ ਪਤਾ ਹੁੰਦਾ, ਉਸ ਘਰ ਦੇ ਵਿਹਾਰ ਦਾ ਨਹੀਂ ਪਤਾ ਹੁੰਦਾ। ਉਹਨੂੰ ਟਾਈਮ ਲੱਗਣਾ ਹੁੰਦਾ ਕੋਈ ਦੋ ਚਾਰ ਪੰਜ ਸਾਲ ਸਮਝਦਿਆਂ ਸਮਝਦਿਆਂ। ਦੂਸਰਾ, ਉਹਨੇ ਆਪਣਾ ਘਰ ਵੀ ਛੱਡਿਆ ਹੁੰਦਾ ਤੇ ਆਪਣਾ ਘਰ ਜਦੋਂ ਕੋਈ ਛੱਡਦਾ ਨਾ ਤੇ ਬੜਾ ਔਖਾ ਹੁੰਦਾ ਆ। ਅਸੀਂ ਘਰ ਦੇ ਵਿੱਚ ਇੱਕ ਉਦਾਹਰਨ ਦੇ ਤੌਰ 'ਤੇ ਕੋਈ ਜਾਨਵਰ ਹੀ ਰੱਖਿਆ ਹੋਵੇ ਨਾ, ਜਾਂ ਕੋਈ ਪੰਛੀ ਰੱਖਿਆ ਹੋਵੇ, ਮੰਨ ਲਓ ਮੱਝ ਹੀ ਕਿਸੇ ਨੇ ਰੱਖ ਲਈ, ਤੇ ਜੇ ਛੋਟੀ ਹੁੰਦੀ ਮੱਝ ਰੱਖੀ ਹੋਵੇ, ਨਿੱਕੀ ਨੂੰ ਵੱਡਿਆਂ ਕਰ ਦਿੱਤਾ ਹੋਵੇ ਨਾ, ਤੇ ਜੇ ਉਹਨੂੰ ਕੋਈ ਵੇਚ ਦੇਵੇ ਤਾਂ ਉਹ ਮੱਝ ਬਹੁਤ ਰੋਂਦੀ ਆ, ਉਹ ਭੱਜ ਭੱਜ ਕੇ ਘਰ ਨੂੰ ਆਉਂਦੀ ਆ। ਭਾਵੇਂ ਉਹਦੇ ਮਾਲਕ ਨੇ ਪੈਸੇ ਵੀ ਲੈ ਲਏ ਹੁੰਦੇ ਆ, ਉਹ ਮੁੜ ਮੁੜ ਕੇ ਆਪਣੇ ਮਾਲਕ ਦੇ ਮੂੰਹ ਵੱਲ ਵੇਂਹਦੀ ਆ। ਜੇ ਇੱਕ ਪਸ਼ੂ ਇੰਨਾ ਤੜਫ ਸਕਦਾ ਤੇ ਔਰਤ ਜਿਹੜੀ ਧੀ ਆ, ਜਿਹਨੇ ਆਪਣੀ ਜ਼ਿੰਦਗੀ ਦੇ ਵੀਹ ਪੱਚੀ ਸਾਲ ਘਰ 'ਚ ਗੁਜ਼ਾਰੇ ਆ, ਜਦੋਂ ਉਹ ਘਰੋਂ ਜਾਂਦੀ ਆ ਤੇ ਉਹਦੇ ਅੰਦਰ ਕਿੰਨੇ ਭਾਂਬੜ ਮੱਚਦੇ ਹੋਣਗੇ, ਸਾਨੂੰ ਇਹ ਵੀ ਗੱਲ ਸਮਝਣੀ ਚਾਹੀਦੀ ਆ, ਕਿਉਂਕਿ ਉਹਦਾ ਉਸ ਨੂੰ ਆਪਣੇ ਮਾਂ-ਬਾਪ ਨਾਲ, ਭੈਣ ਭਰਾਵਾਂ ਨਾਲ, ਕਮਰੇ ਨਾਲ, ਜਿਹੜੇ ਬਰਤਨਾਂ 'ਚ ਖਾਣਾ ਖਾਧਾ ਹੁੰਦਾ, ਉਹਨਾਂ ਬੜੇ ਲਗਾਓ ਹੁੰਦੇ ਨੇ। ਪਰ ਕਈ ਵਾਰਾਂ ਕੀ ਹੁੰਦਾ ਕਿ ਜਦੋਂ ਦੂਜੇ ਘਰ 'ਚ ਜਾਂਦੀ ਆ ਤੇ ਅਗਲਾ ਮਨੁੱਖ ਉਹਦੀਆਂ ਭਾਵਨਾਵਾਂ ਨੂੰ ਨਹੀਂ ਸਮਝਦਾ, ਉਹਦੀਆਂ ਕਦਰਾਂ ਨੂੰ ਨਹੀਂ ਸਮਝਦਾ, ਤੇ ਨਿੱਕੇ ਮੋਟੇ ਝਗੜੇ ਹੋਣੇ ਸੁਭਾਵਿਕ ਹੈ। ਤੇ ਕਈ ਵਾਰਾਂ ਪਤੀ ਕਈ ਜਿਹੜੇ ਨੇ, ਜਿਹੜੇ ਉਹਦੀ ਸੋਚ ਦੇ ਬਰਾਬਰ ਦੇ ਨਹੀਂ ਹੁੰਦੇ, ਉਹ ਕਹਿ ਦੇਣਗੇ, ਉਹ ਤੂੰ ਐਵੇਂ ਹਰ ਵੇਲੇ ਪਖੰਡ ਜੇ ਕਰਦੀ ਰਹਿੰਦੀ ਆ, ਤੇਰੇ ਵਰਗੀਆਂ ਹੋਰ ਬਥੇਰੀਆਂ, ਤੂੰ ਗਲੋਂ ਲੱਥ, ਤੇਰੀ ਮਾਂ ਇੱਦਾਂ ਦੀ, ਤੇਰਾ ਬਾਪ ਇੱਦਾਂ ਦਾ, ਤੇਰੀ ਭੈਣ ਇੱਦਾਂ ਦੀ, ਤੇਰਾ ਭਰਾ ਇੱਦਾਂ ਦਾ। ਜਦੋਂ ਇਹੋ ਜਿਹੀਆਂ ਗਾਲਾਂ ਕੱਢਦੇ ਨਾ, ਉਦੋਂ ਔਰਤ ਕੋਲੋਂ ਬਰਦਾਸ਼ਤ ਨਹੀਂ ਹੁੰਦੀਆਂ। ਬੇਸ਼ੱਕ ਉਹ ਜਵਾਬ ਦੇਵੇ ਚਾਹੇ ਨਾ ਦੇਵੇ, ਲੇਕਿਨ ਉਹ ਅੰਦਰੋਂ ਇੰਨੀ ਟੁੱਟ ਜਾਂਦੀ ਆ, ਉਹ ਅੰਦਰੋਂ ਇੰਨੀ ਮਰ ਜਾਂਦੀ ਆ ਕਿ ਉਹ ਬਹੁਤ ਔਖੀ ਹੋ ਜਾਂਦੀ ਆ। ਤੇ ਜੇਕਰ ਉਹ ਕਿਤੇ ਆਪਣੇ ਪਤੀ ਨੂੰ ਮੋੜਵਾਂ ਜਵਾਬ ਦੇ ਦੇਵੇ ਕਿ ਤੇਰੇ ਵਰਗੇ ਵੀ ਬੜੇ ਤੁਰੇ ਫਿਰਦੇ ਆ, ਤਾਂ ਫਿਰ ਭਾਂਬੜ ਮੱਚ ਜਾਣਾ, ਤੇਰਾ ਕਿਰਦਾਰ ਮਾੜਾ, ਤੇਰੀ ਤੈਨੂੰ ਤੂੰ ਕਰੈਕਟਰ ਦੀ ਚੰਗੀ ਨਹੀਂ, ਤੂੰ ਉਹ ਜੇ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹਦੇ 'ਚ ਜੁੜ ਜਾਣੀਆਂ। ਮੈਂ ਆਸ ਕਰਦਾ ਕਿ ਕੋਈ ਵੀ ਸੱਜਣ ਆਪਣੇ ਜੀਵਨ ਸਾਥੀ ਨੂੰ ਇੱਦਾਂ ਦੇ ਸ਼ਬਦ ਨਾ ਬੋਲੇ। ਮੈਂ ਤੁਹਾਡਾ ਆਪਣਾ principal Bachittar Singh Tarsikka.